ਉਦੋਂ ਹੀ ਬੋਲੋ ਜੇ ਤੁਹਾਨੂੰ ਧਰਮ ਦੀ ਮਰਿਆਦਾ ਧਰਮ ਦੇ ਸਿਧਾਂਤ ਧਰਮ ਦੀਆਂ ਪਰੰਪਰਾਵਾਂ ਦਾ ਗਿਆਨ ਹੈ ਜਿਸ ਦਿਨ ਆਪ ਤੇ ਬੜੀਆਂ ਬੋਟਾਂ ਮਿਲ ਜਾਈਏ ਚੱਲੇ ਗਾਉਂ ਜੀ ਧਰਮ ਦੇ ਨਾਂ ਦੇ ਉੱਤੇ ਬੋਟਾ ਮੰਗਣੀ ਆ ਜਿਹੜੀਆਂ ਥੱਕੀਆਂ ਟੈਪੂ ਜਿਹੜੀ ਭਾਰਤ ਦਾ ਜਿਹੜਾ ਸਿਧਾਂਤ ਉਹ ਤੇ ਇਜਾਜ਼ਤ ਨਹੀਂ ਦਿੰਦਾ ਤੁਸੀਂ ਸੀਮਾ ਹਲਵੀ ਔਰ ਅਜਿhandle ਗੱਲ ਕਰੀਏ ਸਿਆਸੀ ਸਕੇਚਾਂ ਤੋਂ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਬਿਆਨਬਾਜ਼ੀ ਆ ਰਹੀਆਂ ਜਿੰਨਾਂ ਨੂੰ ਲੈ ਕੇ ਧਾਰਮਿਕ ਜਿਹੜੇ ਤੌਰ ਤੇ ਭਾਵਨਾਵਾਂ ਆ ਆ ਰਹੀਆਂ ਦੇਖੋ ਜਿਹੜੀਆਂ ਧਾਰਮਿਕ ਪ੍ਰਤਿਮਾਵਾਂ ਹੁੰਦੀਆਂ ਨੇ ਜਾਂ ਧਾਰਮਿਕ ਨਿਯਾਦਾਵਾਂ ਜਾਂ ਧਾਰਮਿਕ ਸਿੰਬਲ ਹੁੰਦੇ ਨੇ ਤੇ ਇਹਨਾਂ ਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ ਤੇ ਪੋਲਿਟਿਸ਼ਨਾਂ ਨੂੰ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਔਰ ਬੋਲਣ ਵੇਲੇ ਬੜੇ ਸੰਜਮ ਨਾਲ ਬੋਲਣਾ ਚਾਹੀਦਾ ਹੈ ਜੇ ਧਰਮ ਦੀ ਨੌਲੇਜ ਨਹੀਂ ਹੈ ਤੇ ਧਰਮ ਬਾਰੇ ਬੋਲਣਾ ਨਹੀਂ ਚਾਹੀਦਾ ਇਹ ਇਹ ਨਹੀਂ ਗਿਆਨਾ ਹੈ ਤੇ ਧਰਮ ਬਾਰੇ ਗੱਲ ਜਿਹੜੀ ਆ ਉਹ ਪੋਲਿਟਿਸ਼ਨਾਂ ਨੂੰ ਨਹੀਂ ਕਰਨੀ ਚਾਹੀਦੀ ਸਿੱਧਾ ਪਹਿਲਾਂ ਬਿਆਨ ਜਦੋਂ ਉਸ ਤੋਂ ਬਾਅਦ ਉਹ ਵੀ ਵੀਡੀਓ ਪਾ ਕੇ ਮਾफी ਮੰਗੀ ਹੈ ਇਹ ਗਲਤ ਗੱਲ ਹੈਗੀ ਹੈ ਪਹਿਲਾਂ ਹੀ ਜਿਹੜਾ ਤੋਲ ਕੇ ਬੋਲਣਾ ਚਾਹੀਦਾ ਨਹੀਂ ਬੋਲਣਾ ਚਾਹੀਦਾ ਜੀ ਵੀਰ ਆਪਕੋ ਦੇ ਵੱਲੋਂ ਕਹਿ ਗਿਆ ਸੀ ਕਿ ਸਿੱਖ ਧਰਮ ਨੀਜਾ ਤੇ ਤੁਸੀਂ ਭਾਈ ਚਰਕਾ ਜੀ ਮੈਂ ਪਹਿਲੇ ਕਹਿੰਦਾ ਕਿ ਬਹੁਤ ਗਲਤ ਕੱਲਾ ਨੇ ਇਹ ਕੋਈ ਧਰਮ ਵੱਡਾ ਕੋਈ ਛੋਟਾ ਨਹੀਂ ਹੁੰਦਾ ਸਾਰੇ ਪਰਮਾਤਮਾ ਦੇ ਅਸੀਂ ਇਨਸਾਨ ਹੈ ਪੋਲਿਟਿਸ਼ੀਅਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਗੋਲ ਬਾਣੀਆਂ ਤੋਂ ਪ੍ਰੇਸ਼ ਕਰਨਾ ਚਾਹੀਦਾ ਧਰਮ ਦੇ ਨਾਮ ਤੇ ਬੜੀਆਂ ਵੋਟਾਂ ਮਿਲ ਕੇ ਜਾਂਦੀਆਂ ਛੱਲੇ ਕਾਮ ਧਰਮ ਦੇ ਨਾਮ ਦੇ ਉੱਤੇ ਵੋਟਾਂ ਮੰਗਣੀਆਂ ਜਿਹੜੀਆਂ ਸੱਕੀਆਂ ਟੈਪ ਪਰ ਦਾ ਜਿਹੜਾ ਸਿਧਾਂਤ ਉਹ ਤੇ ਇਜਾਜ਼ਤ ਨਹੀਂ ਦਿੰਦਾ ਅ ਪਰ ਧਰਮੀ ਜ਼ਰੂਰ ਹੋਣਾ ਚਾਹੀਦਾ ਸਾਰਿਆਂ ਨੂੰ ਅਮਰਪਾਲ ਸਿੰਘ ਵੀ ਚੋਣ ਮਨਾਉਣ ਦੇ ਵਿੱਚ ਉਤਰੇ ਨੇ ਸਾਰਿਆਂ ਦਾ ਰਾਈਟ ਹੈ ਜੀ ਡੈਮੋਕ੍ਰੇਸੀ ਦੇ ਵਿੱਚ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਹੈ ਭਾਰਤ ਦਾ ਸੰਵਿਧਾਨ ਸਭ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ ਠੀਕ ਹੈ ਸਿੰਘਾ ਕਿਰਪਾਨ ਪਾਕੀ ਕੈਨੇਡਾ ਕਿਸ ਤਰ੍ਹਾਂ ਕੋਈ ਇਹ ਕਿ ਸਰਪਾਲ ਜਿਹੜੇ ਦੱਸਦੇ ਉਹਦਾ ਕੋਈ ਸਬੰਧ ਨਹੀਂ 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 ਐਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ ਜੇ ਕਿਤੇ ਹੈਗੀ ਤਾਂ ਮੰਦਪਾਕੀ ਵਿੱਚ ਠੀਕ ਹੈ